ਸੋ ਪਹਿਲੀ ਵੰਦਨਾ ਅਸੀਂ ਕਹਿਣ ਲੱਗੇ ਆ ਪੁੱਤਾਂ ਦੀ ਬਾਬਤ। ਕੀ ਲਿਖਿਆ? ਕਹਿੰਦੇ ਪੁੱਤਾਂ ਵਾਲਿਓ ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ, ਜਿਉਂਦੇ ਜਾਨ ਸਹਾਰਾ ਨੇ ਜ਼ਿੰਦਗੀ ਦਾ, ਮੋਇਆਂ ਗਿਆ ਦੇ ਪਿੱਛੋਂ ਨਿਸ਼ਾਨ ਪੁੱਤਰ, ਪੁੱਤਾਂ ਪਿੱਛੇ ਭਟਕਦੀ ਫਿਰੇ ਦੁਨੀਆ, ਮਾਪੇ ਬੁੱਤ ਦੇ ਵਿੱਚ ਪ੍ਰਾਨ ਪੁੱਤਰ, ਸੀਤਲ ਪੁੱਤਰਾਂ ਬਾਝ ਨਾ ਸੌਣ ਮਾਪੇ, ਹੁੰਦੇ ਮਾਪਿਆਂ ਦੀ ਆਨ ਸ਼ਾਨ ਪੁੱਤਰ। De Putran Diyan Datan, De Putran Diyan Datan ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ, ਮਿੱਠੀਆਂ ਏ ਸੁਗਾਤਾਂ, ਮਿੱਠੀਆਂ ਏ ਸੁਗਾਤਾਂ ਮਾਲਕਾ ਦੇ ਸਭ ਨੂੰ। De Putran Diyan Datan ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ। ਪੁੱਤਰਾਂ ਬਾਝੋਂ ਭੜਕਣ ਮਾਵਾਂ, ਰੈਣ ਭਰਦੀਆਂ ਹੌਕੇ ਹਾਵਾਂ। ਪੁੱਤਰਾਂ ਬਾਝੋਂ ਭੜਕਣ ਮਾਵਾਂ, ਰੈਣ ਭਰਦੀਆਂ ਹੌਕੇ ਹਾਵਾਂ। ਰੋ ਰੋ ਕੱਟਦੀਆਂ ਰਾਤਾਂ, ਰੋ ਰੋ ਕੱਟਦੀਆਂ ਰਾਤਾਂ ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ। ਜੋ ਵੀ ਤੇਰੇ ਦਰ ਤੇ ਆਵੇ, ਮੂੰਹੋਂ ਮੰਗ ਮੁਰਾਦਾਂ ਪਾਵੇ। ਜੋ ਵੀ ਤੇਰੇ ਦਰ ਤੇ ਆਵੇ, ਮੂੰਹੋਂ ਮੰਗ ਮੁਰਾਦਾਂ ਪਾਵੇ। ਖੁੱਲੀਆਂ ਵੇਖ ਬਰਾਤਾਂ, ਖੁੱਲੀਆਂ ਵੇਖ ਬਰਾਤਾਂ ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ। ਚੁੱਕ ਬਿਗਾਨਾ ਠੰਡ ਨੀ ਪੈਂਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ। ਚੁੱਕ ਬਿਗਾਨਾ ਠੰਡ ਨੀ ਪੈਂਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ। ਝੂਠ ਨਹੀਂ ਇਹ ਬਾਤਾਂ, ਝੂਠ ਨਹੀਂ ਇਹ ਬਾਤਾਂ ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ, De Putran Diyan Datan ਮਾਲਕਾ ਦੇ ਸਭ ਨੂੰ। ਮਿੱਠੀਆਂ ਏ ਸੁਗਾਤਾਂ, ਮਿੱਠੀਆਂ ਏ ਸੁਗਾਤਾਂ ਮਾਲਕਾ ਦੇ ਸਭ ਨੂੰ।
De Putran Diyan Data Malka De Sub Nu, De Putran Diyan Data Malka De Sub Nu।